ਪਤਾ ਨਹੀਂ ਕੀ ਸਿੱਖਾਂ ਦੀ ਇਹ ਮਜਬੂਰੀ ਕਹਿ ਲਓ ਜਾਂ ਲੰਮੇ ਸਮੇਂ ਤੋਂ ਹੀ ਆ ਸਾਨੂੰ ਸਾਰਿਆਂ ਨੂੰ, ਅਸੀਂ ਆਪਣੀਆਂ ਚੀਜ਼ਾਂ ਨੂੰ ਅਕਸਰ ਭੁੱਲ ਜਾਂਦੇ ਹਾਂ ਤੇ ਦੂਜਿਆਂ ਦੀਆਂ ਚੀਜ਼ਾਂ ਨੂੰ ਅਸੀਂ ਬਹੁਤ ਹਾਈਲਾਈਟ ਕਰਦੇ ਹਾਂ। ਹਾਂ, ਜਾਂ ਬਹੁਤ ਮੈਨੂੰ ਲਗਦਾ ਵਾ ਵੀ ਅਸੀਂ ਪਿਆਰ ਨਾਲ ਉਹਨਾਂ ਚੀਜ਼ਾਂ ਨੂੰ ਐਕਸੈਪਟ ਕਰ ਲੈਂਦੇ ਹਾਂ, ਪ੍ਰਵਾਨ ਕਰ ਲੈਂਦੇ ਹਾਂ। ਜੇ ਉਦਾਹਰਨ ਦੇ ਤੌਰ ਤੇ ਵੇਖਣਾ ਹੋਵੇ ਤਾਂ ਇੱਦਾਂ ਵੇਖਿਆ ਜਾ ਸਕਦਾ ਵੀ ਬਹੁਤ ਸਾਰੇ ਬੰਦੇ ਆ, ਜਿੱਥੇ ਪੰਜਾਬੀ ਬੋਲਣੀ ਹੋਵੇ ਉੱਥੇ ਵੀ ਅੰਗਰੇਜ਼ੀ ਬੋਲਣ ਦੀ ਕੋਸ਼ਿਸ਼ ਕਰਦੇ ਆ, ਤਾਂ ਕਿ ਉਹਨਾਂ ਨੂੰ ਐਂ ਲੱਗੇ ਵੀ ਸ਼ਾਇਦ ਅੰਗਰੇਜ਼ੀ ਬੋਲਣ ਵਾਲਾ ਬਹੁਤ ਜ਼ਿਆਦਾ ਸਿਆਣਾ ਜਾਂ ਮਹਾਨ ਲੋਕ ਹੁੰਦੇ ਆ। ਇੱਦਾਂ ਹੀ ਤੁਸੀਂ ਤਿਉਹਾਰਾਂ ਨੂੰ ਵੇਖੋ ਧਿਆਨ ਨਾਲ। ਬਹੁਤ ਲੰਮੇ ਸਮੇਂ ਤੋਂ ਅਸੀਂ ਸਾਰੇ ਹੀ ਇਸ ਗੱਲ ਦੀ ਦੁਹਾਈ ਦੇ ਰਹੇ ਹਾਂ ਵੀ ਸਿੱਖ ਆਪਣੇ ਤਿਉਹਾਰਾਂ ਨੂੰ ਹਾਈਲਾਈਟ ਕਰਨ, ਆਪਣੇ ਤਿਉਹਾਰਾਂ ਨੂੰ ਵੱਡੇ ਪੱਧਰ ਤੇ ਮਨਾਉਣ, ਦੂਜਿਆਂ ਦੇ ਤਿਉਹਾਰਾਂ ਦੇ ਵਿੱਚ ਜਾ ਕੇ ਵੜਨ ਦੀ ਕੋਸ਼ਿਸ਼ ਆਪਾਂ ਨਾ ਕਰੀਏ। ਜਿਵੇਂ ਰੱਖੜੀ ਦਾ ਤਿਉਹਾਰ ਆਊਗਾ ਜਦੋਂ, ਤਾਂ ਤੁਸੀਂ ਵੇਖੋ ਅਸੀਂ ਸਾਰੇ ਗੁਰਦੁਆਰਿਆਂ ਨੂੰ ਹੀ ਉਹਨਾਂ ਸਾਰੇ ਰੰਗ 'ਚ ਰੰਗ ਦਿੰਦੇ ਹਾਂ, ਜਦੋਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਵਰਜਦੀ ਹੈ, ਗੁਰੂ ਦਾ ਫਲਸਫਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਵਰਜਦਾ ਵਾ। ਅਸੀਂ ਕਿਸੇ ਤਰ੍ਹਾਂ ਦਾ ਕੋਈ ਧਾਗਾ ਬੰਨ੍ਹ ਕੇ ਭੈਣ ਨੂੰ ਨਹੀਂ ਦੱਸਣਾ ਚਾਹੁੰਦੇ ਵੀ ਅਸੀਂ ਤੁਹਾਡੇ ਭਰਾ ਵਾਂ, ਜਾਂ ਭੈਣ ਨੂੰ ਵੀ ਇਸ ਗੱਲ ਹਰ ਸਾਲ ਇਹ ਅਹਿਸਾਸ ਕਰਾਉਣਾ ਪਵੇ ਵੀ ਮੈਂ ਤੇਰੇ ਧਾਗਾ ਬੰਨ੍ਹ ਰਹੀ ਹਾਂ, ਤੂੰ ਮੇਰੀ ਰਾਖੀ ਕਰਨੀ ਹੈ। ਤੋ ਸਿੱਖਾਂ ਦਾ ਇਸ ਤਰ੍ਹਾਂ ਦਾ ਤਾਂ ਵਿਧਾਨ ਹੀ ਨਹੀਂ ਹੈ। ਸਿੱਖ ਤਾਂ ਸੱਤ ਬਗਾਨੇ ਨੂੰ ਵੀ ਆਪਣਾ ਮੰਨਦੇ ਆ ਔਰ ਜਿੱਥੇ ਕਿਤੇ ਵੀ ਲੋੜ ਪਵੇ ਤਾਂ ਸਿੱਖ ਰਾਖੀ ਲਈ ਖਲੋ ਜਾਂਦੇ ਆ। ਉਹ ਆਪਣਾ ਹੋਵੇ, ਬਗਾਨਾ ਹੋਵੇ, ਉਹਦਾ ਸਾਡੇ ਨਾਲ ਰੂਪ ਰੰਗ ਮਿਲਦਾ ਹੋਵੇ, ਉਹਦੀ ਜਾਤ ਬਰਾਦਰੀ ਮਿਲਦੀ ਹੋਵੇ, ਉਹ ਸਾਡੀ ਕੌਮ ਦਾ ਹੋਵੇ, ਇਹ ਫਰਕ ਹੀ ਨਹੀਂ ਪੈਂਦਾ ਸਾਨੂੰ। ਤੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਹਾਈਲਾਈਟ ਕਰੋਗੇ ਨਾ ਜਦੋਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਣੇ ਪਰਿਵਾਰਾਂ ਵਿੱਚ ਬੈਠ ਕੇ, ਤਾਂ ਫਿਰ ਮੈਨੂੰ ਲੱਗਦਾ ਵੀ ਸ਼ਾਇਦ ਸਾਡੇ ਬੱਚੇ ਇਹਨਾਂ ਸਾਰੀਆਂ ਚੀਜ਼ਾਂ ਵਾਲੇ ਬੰਨੇ ਧਿਆਨ ਵੱਧ ਦੇਣਗੇ। ਪਰ ਉਹ ਹੁਣ ਮੱਲੋ ਮੱਲੀ ਸਾਡੇ ਤੇ ਰੰਗ ਚੜ੍ਹਿਆ ਹੋਣ ਕਰਕੇ ਬਾਜ਼ਾਰਾਂ 'ਚ ਰੌਣਕਾਂ ਲੱਗ ਜਾਣਗੀਆਂ, ਫਿਰ ਉਹਨਾਂ ਰੌਣਕਾਂ ਦੇ ਵਿੱਚ ਸਾਡੇ ਸਾਰੇ ਬੰਦੇ ਗਵਾਚਣਗੇ। ਤੇ ਬਹੁਤ ਨਾ ਇੱਕ ਜਿਵੇਂ ਕਈਆਂ ਨੂੰ ਹੁਣ ਸਮਝ ਲੱਗੀ ਜਾਂ ਬਹੁਤ ਸਾਰੇ ਬੁਲਾਰਿਆਂ ਵੱਲੋਂ ਇਹ ਗੱਲ ਬੋਲੀ ਜਾਂਦੀ ਆ, ਤਾਂ ਉਹ ਕਹਿਣਗੇ, ਚਲੋ ਉੱਦਾਂ ਤਾਂ ਸਾਨੂੰ ਪਤਾ ਵਾ ਵੀ ਇਹਦੇ ਨਾਲ ਕੋਈ ਗੁਰਮਤਿ ਦਾ ਜਾਂ ਇਹਦੇ ਨਾਲ ਸਮਾਜ ਦਾ ਨਹੀਂ, ਉਹ ਹੀ ਫਿਰ ਅਸੀਂ ਕਰ ਲੈਂਦੇ ਹਾਂ। ਮਤਲਬ ਇਹ ਉਹਦੇ ਨਾਲੋਂ ਵੀ ਖਤਰਨਾਕ ਗੱਲ ਹੈ ਵੀ ਗੱਲ ਸਮਝ ਲੱਗ ਗਈ, ਜਦੋਂ ਬਾਣੀ ਪੜ੍ਹਦੇ ਆ ਤਾਂ ਗੁਰੂ ਸਾਹਿਬ ਦੇ ਕਿੱਡੇ ਕੀਮਤੀ ਬੋਲ ਆ ਵੀ ਜਾਣਤ ਹੀ ਔਗੁਣ ਕਰੇ। ਚਲੋ ਓਨਾ ਚਿਰ ਤੱਕ ਤਾਂ ਤੁਸੀਂ ਜਾਂ ਅਸੀਂ ਸਾਰੇ ਕਰਦੇ ਰਹੇ ਵੀ ਜਿੰਨਾ ਚਿਰ ਤੱਕ ਇਸ ਗੱਲ ਦੀ ਸਮਝ ਨਹੀਂ ਸੀ, ਤੇ ਜਦੋਂ ਸਮਝ ਲੱਗ ਗਈ ਫਿਰ ਵੀ ਜੇ ਕਰ ਰਹੇ ਆ ਤਾਂ ਮੈਨੂੰ ਲੱਗਦਾ ਉਹ ਗੁਨਾਹ ਬਣ ਜਾਂਦਾ ਬਹੁਤ ਵੱਡਾ। ਤੋ ਗਲਤੀ ਤਾਂ ਸੁਧਾਰੀ ਜਾ ਸਕਦੀ ਹੈ, ਜਿਹੜਾ ਬੰਦਾ ਗੁਨਾਹ ਕਰਨ ਲੱਗ ਜਾਏ ਉਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ?
تو ایہہ دھیان چ رکھیے آپاں سارے وی جدوں اس طرح دے تہوار آؤن، جنہاں دے ہیگے آ، اوہ رج رج کے مناؤن، اوہناں نوں مناؤنا چاہیدا آ اور ایہدے تے اوہ دھیان دین۔ پر سانوں سکھاں نوں ایہہ دھیان رکھنا چاہیدا، تسیں ہولا محلہ منایا کرو وڈے پدھر تے، ہر گردوارے چ اکٹھے ہو کے اپنے بچیاں نوں اکٹھے کریا کرو۔ ہاں، بہت ساریاں جتھے بندیاں جاں بہت سارے گروپ، جیویں ایتھے لدھیانے وچ وی، جیویں اپنے کالج ولوں وی جاں سٹڈی سرکل ولوں جاں سوکرے ٹرسٹ ولوں جاں ایہہ ساریاں سنستھاواں کوشش کردیاں وا وی علاقے دے 5، 7، 10 علاقے دے بچے اکٹھے کر لئیے تے 5، 7، 10 تھاواں تے ایداں لدھیانے چ ہوندا۔ پر پنڈ پنڈ ہووے، اوہنوں اینا ہائی لائٹ کرو وی سارا ਸਾਲ ਬੱਚੇ ਤਿਆਰੀ کردے رہن وی جدوں ایس وار ہولا محلہ آؤگا تے میں اوتھے کجھ نہ کجھ سکھ کے جانا آ، اوتھے میں جیہڑا سکھ کے جاؤں گا میں ساریاں دے سامنے۔ اور اوہ بڑا قیمتی شبد آ ساڈا وی ہولا مطلب ہلا تے محلہ مطلب اک جگہ بنا کے تے اک فوج دے روپ وچ، جیویں اکال پرکھ کی فوج سکھ اپنے آپ نوں کہندے آ، تاں اوہ اپنے ਆਪ نوں اوداں مینوں لگدا سانوں سماج دے سامنے رکھنا وی چاہیدا۔ تو ایہہ جدوں تسیں گردواریاں تک لے آندی، مہاراج دے پیڑھے دے نال بنھ تی، تے ایہنوں جدوں تسیں اینا وڈے پدھر تے، تاں سبھاوک جیہی گل آ، ساڈے بچے، بچیاں، چھوٹیاں چھوٹیاں بچیاں، نکیاں نکیاں بچیاں نوں وی رکھڑی آؤن توں 15-20 دن، مہینہ پہلاں ہی اس طرح دا کریز ہو جاندا، کیونکہ اوہ سارا کجھ سرجدے ایداں وا، سارا آلے دوالے دا اورا اس طرح دا کریئیٹ کردے آ۔ تاں مینوں لگدا ਸਾਨੂੰ ساریاں نوں سنجیدگی نال ویکھو، اک گل تاں ایہدے تے نہیں میں بہتا گل کرنی وی ایہہ کیوں آ جاں کداں آ، پر میں ایہہ سمجھنا چاہندا جاں ایہہ تہاڈے نال ساریاں نال گل کرنی چاہندا وی جے گل سمجھ لگ گئی ہے تاں ساڈے جیہڑے جنے وی تہوار آ، ساਡੇ ਗੁਰੂ ਸਾਹਿਬਾਨਾਂ ਦੇ جیہڑے، بھاویں اوہ پرکاش پرب آ جاں گرو گرنتھ صاحب جی دا جدوں پہلا پرکاش پرب 1 ستمبر نوں آؤندا آ، آؤن والا آ ہن، تاں تسیں ایہدے تے زور دین نالوں 1 ਸਤੰਬਰ نوں جیہڑا پرکاش پرب آؤنا وا، کیوں نہ نکے نکے نیانیاں نوں تیاری کراؤ، چھوٹے چھوٹے بچیاں نوں اج توں ہی دسو وی بچے، 1 ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ پہلا پرکاش پرب آؤن والا ہے۔ تے اوہ جیہڑا اوہنوں ایداں سیلیبریٹ کرن جاں اس طرح نال اوہنوں مناؤن کہ اوہناں نوں باقی چیزاں چھوٹیاں لگن لگ پین۔ کمیٹیاں، پربندھک ویر جاں جیہڑے سہرد پنڈاں چ ویر ہیگے آ، اوہ سارے بچے گردوارے اکٹھے کرو، اوہناں نوں کوئی اک اک گل گربانی دی وی اک شبد، گھردیاں دی ڈیوٹی لا دیو بھاویں، وی اک گل گربانی دی جیہڑا ਬੱਚਾ ਗੁਰਦੁਆਰੇ آن ਕੇ ਸੁਣਾਊਗਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਤੇ, تاں بھاویں اوہنوں چھوٹے جیہے انعام دے روپ چ رکھ لیا جائے جاں اوہنوں کسے وی طرح دے، وی جیہڑا بچہ گرو گرنتھ صاحب چ کوئی اک گل بانی دی دسوگا تے اوہنوں وشیش طرح دا کوئی خاص اسیں سنمان دیواں گے جاں اوہنوں کوئی ایداں دا سنمان دتا جاؤگا جیہڑا اوہدے لئی یادگاری بن جائے۔
تاں اج لوڑ ہے اس گل دی، کیونکہ گرو گرنتھ صاحب توں بناں ساڈا ساریاں دا گزارا نہیں ہون والا تے سانوں اس بنے ساریاں نوں دھیان دینا چاہیدا۔ ایداں ہی تسیں ویکھو وی جدوں تیاں دا تہوار آؤندا آ، تاں ٹھیک آ، بچے بچیاں ساڈے، بچیاں جیہڑیاں اکٹھیاں ہوندیاں تاں اوہنوں انجوائے کردیاں، پر تسیں ویکھو وی کڈے وڈے پدھر تے ایہناں چیزاں نوں مناؤن لگ پئے وی جیویں بہت وڈی پنجاب دی کوئی ایہہ خاص گل ہووے۔ تے دوجے بنے تسیں ویکھو وی ماتا بھاگ کور دا سانوں چیتا نہیں آؤندا، سانوں بہادر ہرشرن کور دا چیتا نہیں آؤندا سانوں۔ مطلب جے تسیں پنجاب دیاں دھیاں دی گل کردے ہو اور ایہہ کہندے ہو وی تیاں دے وچ دھیاں اکٹھیاں ہوندیاں، تاں فیر ایہناں دھیاں دا ذکر وی تے کتے نہ کتے ہونا چاہیدا نا۔ میں کہندا ٹھیک آ، پنجاب دیاں بچیاں دنیا دے کسے وی کونے چ، بھاویں باہرلے ملکاں چ وی ساڈیاں اکٹھیاں ہوندیاں وا، تاں اوہناں نوں ایہہ اینا ہی کیوں چیتا رہندا وی صرف نچنا، گاؤنا جاں انجوائے کرنا شاید ایہو ہی پنجاب دا جاں پنجاب نوں ریپریزنٹ کرنا آ۔ پنجاب نوں ریپریزنٹ کرن واسطے ماتا گجر کور جی دی گل چلنی چاہیدی ہے، بی بی بھانی جی دی گل چلنی چاہیدی ہے، مہارانی جند کور جی دی گل چلنی چاہیدی ہے۔ تاں اس لئی ایہہ ساریاں نوں کرنا پؤگا۔ جے اسیں کہندے نا سکھاں دا راج، اسیں راج واپس لیاؤنا جاں اسیں راج دی گل کردے آں، تاں ایداں نہیں ہو سکدا وی دو چار ਬੰਦੇ ਰਾਜ ਲਈ ਲੜਨਗੇ تاں جاں اوہناں بندیاں دی ڈیوٹی لگدی ہے جاں اوہی بندے دی گل کرن جاں پرچارک راج دی ਗੱਲ کرن۔ تہانوں کلے کلے ਬੰਦੇ نوں تہاڈا راج گیا کیوں، تہاڈے راج جان دی وجہ کی سی، اور اوہ جیہڑیاں اس ویلے کنڈیشناں واپریاں وی بندے ਆਪ ਹੁਦਰੇ ہوئے، ਸਿੱਖ ਸਿੱਖ ਦਾ ਵੈਰੀ ہویا، ਸਿੱਖ ਗੁਰਮਤਿ ਸਿਧਾਂਤਾਂ ਨੂੰ ਛੱਡ ਕੇ تے ਬੰਦਿਆਂ ਦੇ ਮਗਰ ਲੱਗਣੇ ਸ਼ੁਰੂ ਹੋਏ، تاں اسیں اوہ جیہڑا ਰਾਜ ਭਾਗ کردے سی، جس ਰਾਜ ਵਿੱਚ ਕੁੱਤਿਆਂ ਦੇ ਗਲੋਂ کوئی ਕੈਂਠੇ ਨਹੀਂ ਸੀ ਲਾਹੁੰਦਾ، جتھے ਸੋਨੇ ਦੀ ਦੁਕਾਨ ਨੂੰ ਜਿੰਦਰੇ ਨਹੀਂ ਸੀ ਮਾਰਨੇ ਪੈਂਦੇ، ایہہ ਗੱਲਾਂ ਕੌਣ ਸਮਾਜ ਦੇ ਸਾਹਮਣੇ ਲਿਆਊਗਾ؟ ٹھیک ہے، تسیں پنجابی ਬੱਚੀਆਂ کتے وی اکٹھیاں ہوئیاں تے آپاں گدھا پا کے جاں بھنگڑا پا کے نچ کے دستا لوکاں نوں وی ایداں دا ਪੰਜਾਬ ہوندا ہے۔ پر ایہہ کون دسوگا وی جند کور دا ਪੰਜਾਬ کیہڑا ہے، اوہ کداں دی مہارانی جند کور سی جیہنے پنجاب دا راج بھاگ دوبارہ لیاؤن واسطے تے اپنے منہ ਤੇ کالکھ ملن والی، مینوں لگدا وی اپنے چہرے ਤੇ کالکھ ملی اوہنے وی کسے نہ کسے طرح میں اس قید چوں باہر نکلاں تے میں اپنے سکھ بھراواں ਨੂੰ اکٹھیاں کراں جاں اوہناں ساریاں ਦੇ ਸਾਹਮਣੇ اس ਤਰ੍ਹਾਂ دی کوئی گل لیاواں۔ مہاراجہ دلیپ سنگھ دی اس جدوجہد ਨੂੰ کون لوکاں ਦੇ ਸਾਹਮਣੇ رکھوگا، جیہڑی جدوجہد اوہ اخیرلے سمیں تک کردا رہیا؟ تاں اس ਲਈ ایہہ ساریاں چیزاں ساڈے واسطے سوچن دا وشا آ۔ پوری دنیا بھر وچ وسدے ਪੰਜਾਬੀਆਂ نوں اک ہتھ جوڑ کے اپیل کردا، میں کوشش کردا وی جدوں تسیں اس گل نوں سنو تے اپنے بچے بچیاں ਨਾਲ ایہنوں سانجھیاں وی کرو۔ تے بہت ساریاں چیزاں ਇਸ ਤਰ੍ਹਾਂ دیاں ਸਾਨੂੰ ਹਰ ਸਾਲ ਇਹੋ ਹੀ ਨਹੀਂ ਵੀ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਇਹ ਨਹੀਂ ਕਰਨ ਵਾਲਾ, ਇਹਦੇ ਨਾਲ ਕੁਛ ਨਹੀਂ ਹੋਊਗਾ ਜਾਂ ਇਹਦੇ ਨਾਲ ਕੁਛ ਨਹੀਂ ਹੋਊਗਾ। ਤਾਂ ਆਪਾਂ ਇਹਦੇ ਤੋਂ ਅੱਗੇ ਤੁਰਨ ਦਾ ਯਤਨ ਕਰੀਏ, ਆਪਣੀ ਆਪਣੀ ਜ਼ਿੰਮੇਵਾਰੀ ਆਪਾਂ ਸਾਰੇ ਪਛਾਣੀਏ, ਆਪਣੀ ਆਪਣੀ ਜ਼ਿੰਮੇਵਾਰੀ ਤੇ ਆਪਾਂ ਸਾਰੇ ਧਿਆਨ ਦੇਣ ਦਾ ਯਤਨ ਕਰੀਏ। ਠੀਕ ਆ, ਤੁਸੀਂ ਹੱਸਣ ਖੇਡਣ ਤੇ ਗੁਰਮਤਿ ਨੇ ਕੋਈ ਪਾਬੰਦੀ ਨਹੀਂ ਲਾਈ, ਕਿਸੇ ਵੀ ਰੂਪ 'ਚ ਤੁਸੀਂ ਪਰਿਵਾਰਾਂ ਵਿੱਚ ਬੈਠ ਕੇ ਬੱਚੇ ਬੱਚੀਆਂ ਹੱਸ ਖੇਡ ਸਕਦੇ ਆ, ਚੰਗੀ ਗੱਲ ਹੈ, ਹੱਸਣਾ ਚਾਹੀਦਾ, ਖੇਡਣਾ ਚਾਹੀਦਾ, ਇੰਜੋਏ ਕਰਨਾ ਚਾਹੀਦਾ। ਪਰ ਉਹਦੇ ਨਾਲ ਨਾਲ ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਵਾ ਵੀ ਸਾਡਾ ਕੋਈ ਵੀ ਕਰਮ ਜਾਂ ਸਾਡੀ ਕੋਈ ਵੀ ਕੀਤੀ ਹੋਈ ਗੱਲ ਸਾਡੇ ਸੱਭਿਆਚਾਰ ਨੂੰ, ਜਿਹੜਾ ਸਾਡਾ ਅਸਲ ਸੱਭਿਆਚਾਰ ਹੈ, ਜਿਹਨੂੰ ਅਸੀਂ ਸਿੱਖ ਇਤਿਹਾਸ ਸਾਡਾ ਸੱਭਿਆਚਾਰ ਹੈ, ਤੇ ਗੁਰਬਾਣੀ ਸਾਡੇ ਕੋਲ ਰੱਬੀ ਇਲਹਾਮ ਗੁਰਾਂ ਦਾ ਉਹ ਰਚਿਆ ਹੋਇਆ ਪਾਵਨ ਫਲਸਫਾ ਆ, ਜਿਹਨੇ ਸਾਡੇ ਧੀਆਂ ਪੁੱਤਾਂ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ, ਸਾਨੂੰ ਸਾਰਿਆਂ ਨੂੰ ਸੁਚੇਤ ਕਰਨਾ, ਤੇ ਉਹਦੇ ਤੋਂ ਅਸੀਂ ਸਾਰੇ ਦੂਰ ਹੁੰਦੇ ਜਾਂਦੇ ਹਾਂ ਜਾਂ ਉਹਨੂੰ ਅਸੀਂ ਸਾਰੇ ਨਜ਼ਰਅੰਦਾਜ਼ ਕਰਦੇ ਜਾਂਦੇ ਹਾਂ। ਤੇ ਇਹ ਇੱਕ ਮੌਕੇ ਹੁੰਦੇ ਆ ਜਦੋਂ ਤੁਸੀਂ ਇਹ ਸਾਬਤ ਕਰਨਾ ਹੁੰਦਾ ਵੀ ਤੁਸੀਂ ਕਿੱਦਾਂ ਦੇ ਆ, ਤੁਹਾਡੀ ਪਛਾਣ ਕੀ ਆ, ਤੁਹਾਡੀ ਹੋਂਦ ਕੀ ਆ। ਤੇ ਇਹ ਇੱਕ ਮੌਕੇ ਇਦਾਂ ਦੇ ਹੁੰਦੇ ਆ ਵੀ ਜਦੋਂ ਤੁਸੀਂ ਸਾਰੇ ਦੂਜੇ, ਠੀਕ ਆ, ਸਾਰਾ ਸਾਲ ਆਪਾਂ ਦੁਹਾਈਆਂ ਦੇਈ ਜਾਂਦੇ ਰਹਿੰਦੇ ਆ ਵੀ ਸਿੱਖ ਇੱਕ ਵੱਖਰੀ ਕੌਮ ਹੈ, ਸਿੱਖ ਨਿਆਰੀ ਹਸਤੀ ਦਾ ਪ੍ਰਤੀਕ ਆ, ਪਰ ਜਦੋਂ ਉਹ ਨਿਆਰੀ ਹਸਤੀ ਦੇ ਪ੍ਰਤੀਕ ਨੂੰ ਲੋਕਾਂ ਦੇ ਸਾਹਮਣੇ ਵਿਖਾਉਣ ਦਾ ਵੇਲਾ ਆਉਂਦਾ, ਤੇ ਉਸ ਵੇਲੇ ਅਸੀਂ ਸਾਰੇ ਹੀ ਉਹਨਾਂ 'ਚ ਰਲ ਜਾਂਦੇ ਆ ਵੀ ਚਲੋ ਕੋਈ ਨਹੀਂ ਜੀ, ਫਿਰ ਕੀ ਹੁੰਦਾ, ਇਹਦੇ ਨਾਲ ਕੀ ਫਰਕ ਪੈਂਦਾ। ਤਾਂ ਇਸ ਲਈ ਇਸ ਵਾਰ ਜਿੱਥੇ ਜਿੱਥੇ ਵੀ ਤੁਸੀਂ, ਆਪਾਂ ਇਹਨੂੰ ਬਦਲ ਲਈਏ, 1 ਸਤੰਬਰ ਧਿਆਨ 'ਚ ਰੱਖੋ ਤੇ 1 ਸਤੰਬਰ ਨੂੰ ਪੂਰੀ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਆਉਂਦਾ, ਔਰ ਆਪਾਂ ਸਾਰੇ ਇਹਨੂੰ ਇਸ ਢੰਗ ਨਾਲ ਮਨਾਈਏ ਵੀ ਸਾਡੇ ਨਿੱਕੇ ਜਿਹੇ ਨਿਆਣੇ ਤੋਂ ਲੈ ਕੇ 70-80 ਸਾਲ ਦੇ ਬੰਦਿਆਂ ਤੱਕ ਇਸ ਗੱਲ ਦਾ ਪਤਾ ਲੱਗੇ। ਫਿਰ ਜਦੋਂ ਇਹਦੇ ਤੋਂ ਬਾਅਦ ਨਾਲ ਹੀ ਅਗਲੀ ਤਿਆਰੀ ਬੱਚਿਆਂ ਦੀ, ਕਿਉਂਕਿ ਇਹ ਪੱਕੀ ਗੱਲ ਹੈ ਵੀ ਬੱਚਿਆਂ ਨੂੰ ਤੁਹਾਨੂੰ ਸਾਲ ਦੇ ਵਿੱਚ ਦੋ ਤਿੰਨ ਇਸ ਤਰ੍ਹਾਂ ਦੇ ਪ੍ਰੋਗਰਾਮ ਦੇਣੇ ਪੈਣਗੇ ਜਿਹਦੇ 'ਚ ਉਹ ਖੁਦ ਸ਼ਾਮਲ ਹੋ ਸਕਣ, ਆਪਣੇ ਆਪ ਨੂੰ ਵਿੱਚ ਉਹਦੇ ਉਹ ਸ਼ਾਮਲ ਕਰਨ, ਇਨਵੋਲਵ ਹੋਣ ਬੱਚੇ ਉਹਦੇ ਵਿੱਚ। ਤਾਂ ਉਹਦੇ ਵਾਸਤੇ ਜੇ ਤੁਸੀਂ ਇਹ ਕਹੋ ਵੀ ਗੁਰਦੁਆਰੇ ਕੀਰਤਨ ਕਥਾ ਹੋ ਰਹੀ ਹੈ ਤੇ ਬੱਚੇ ਉਹ ਸੁਣਨਗੇ, ਉਹਦੇ 'ਚ ਉਹਨਾਂ ਨੇ ਸ਼ਾਮਲ ਨਹੀਂ ਹੋਣਾ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਦਾਂ ਹੀ ਕੀਤਾ ਵੀ ਬੱਚਿਆਂ ਵਾਸਤੇ ਉਹਨਾਂ ਵੇਲਿਆਂ 'ਚ ਗੁਰੂ ਅੰਗਦ ਸਾਹਿਬ ਪਾਤਸ਼ਾਹ, ਜਦੋਂ ਅਸੀਂ ਕਲਾਸ ਗੱਲ ਕਰਦੇ ਹਾਂ ਵੀ ਉਹ ਬੱਚਿਆਂ ਦੀ ਕਲਾਸ ਲਾਉਂਦੇ ਆ, ਜਦੋਂ ਅਸੀਂ ਮੱਲ ਅਖਾੜਿਆਂ ਦੀ ਗੱਲ ਕਰਦੇ ਹਾਂ, ਨੌਜਵਾਨ ਕਿੱਦਾਂ ਤੁਹਾਡੇ ਕੋਲ ਗੁਰਦੁਆਰੇ ਬੈਠਣਗੇ, ਤਾਂ ਇਹ ਸਾਰੀਆਂ ਚੀਜ਼ਾਂ ਸਾਨੂੰ ਬੜੀ ਬਰੀਕੀ ਨਾਲ, ਧਿਆਨ ਨਾਲ ਵਾਚਣੀਆਂ ਪੈਣਗੀਆਂ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਗੁਰੂ ਸਾਹਿਬ ਜੀ ਦੀ ਗੱਲ ਔਰ ਜਿਹੜੇ ਅਸੀਂ ਰਾਜ ਦੇ ਸੁਪਨੇ ਲੈਂਦੇ ਹਾਂ, ਜਿਹੜੇ ਰਾਜ ਦੀ ਗੱਲ ਅਸੀਂ ਬਾਰ-ਬਾਰ ਕਰਦੇ ਹਾਂ ਕਿ ਉਹ ਹਲੀਮੀ ਰਾਜ, ਉਹ ਸਿੱਖਾਂ ਦਾ ਰਾਜ, ਉਹ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਵਾਲਾ ਰਾਜ, ਤਾਂ ਗੁਰੂ ਕੇ ਪਿਆਰ ਵਾਲਿਓ, ਉਹ ਇਦਾਂ ਹੀ ਆਉਣਾ ਆ ਵੀ ਆਪਾਂ ਹੌਲੀ-ਹੌਲੀ ਆਪਣੇ ਬੱਚਿਆਂ ਦੇ ਅੰਦਰ, ਆਪਣੇ ਪਰਿਵਾਰਾਂ ਦੇ ਅੰਦਰ ਇਹਨਾਂ ਸਾਰੀਆਂ ਗੱਲਾਂ ਨੂੰ ਪਾਉਣ ਦਾ ਯਤਨ ਕਰੀਏ।
ਮੈਨੂੰ ਲੱਗਦਾ ਵੀ ਤੁਸੀਂ ਸਾਰੇ ਇਸ ਬੰਨੇ ਧਿਆਨ ਦਿਓਗੇ। ਅਗਾਊਂ ਤੋਂ, ਤਾਂ ਹੀ ਅਸੀਂ ਅਗਾਂਹ ਤੋਂ ਸੁਚੇਤ ਕਰ ਰਹੇ ਹਾਂ ਵੀ ਅਗਾਊਂ ਸੁਚੇਤ ਹੋਈਏ ਤੇ 1 ਸਤੰਬਰ ਦੀ ਤਿਆਰੀ ਕਰੀਏ ਤੇ ਇਸ ਤਰ੍ਹਾਂ ਦੀ ਤਿਆਰੀ ਕਰੀਏ 1 ਸਤੰਬਰ ਦੀ, ਜਿਹੜਾ ਰੱਖੜੀ ਉਹਨਾਂ ਨੂੰ ਛੋਟੀ ਜਿਹੀ ਗੱਲ ਲੱਗੇ ਤੇ 1 ਸਤੰਬਰ ਸਾਡੇ ਨਿਆਣਿਆਂ ਨੂੰ ਬਹੁਤ ਵੱਡੀ ਗੱਲ ਲੱਗੇ। ਸਾਰੇ ਰਲ ਮਿਲ ਕੇ ਤੁਸੀਂ ਸੁਝਾਅ ਵੀ ਦੇ ਸਕਦੇ ਹੋ, ਆਪਣੇ ਖਿਆਲ ਵੀ ਦੇ ਸਕਦੇ ਹੋ, ਤਾਂ ਕਿ ਆਪਾਂ ਉਹਦੇ ਤੇ ਸਾਰੇ ਰਲ ਮਿਲ ਕੇ ਕੰਮ ਕਰ ਸਕੀਏ।